ਪੇਟ ਨਾ ਪਈਆਂ ਰੋਟੀਆਂ ਤੇ ਸਭੇ ਗੱਲਾਂ ਖੋਟੀਆਂ। ਸਵੇਰੇ ਸਵੇਰੇ ਸਭ ਤੋਂ ਪਹਿਲੇ ਹੋ ਜਾਂਦਾ ਸ਼ੁਰੂ, ਲਿਆਓ ਬਈ ਨਾਸ਼ਤਾ, ਲਿਆਓ ਬਈ, ਲਿਆਓ ਬਈ ਨਾਸ਼ਤਾ ਬਣਾ। ਕਿਸੇ ਨੇ ਜਾਣਾ, ਕਿਸੇ ਨੇ ਆਣਾ, ਕਿਸੇ ਨੇ ਕੁਛ। ਤੇ ਨਾਸ਼ਤੇ ਦੇ ਵਿੱਚ ਕੀ ਬਣਾਇਆ ਜਾਵੇ, ਇਹ ਵੀ ਇੱਕ ਬੜਾ ਵੱਡਾ ਸਵਾਲ ਹੈ। ਅੱਜ ਮੇਰੇ ਕੋਲ ਪਈ ਹੋਈ ਹੈ ਕੜ੍ਹੀ। ਅੱਗੇ ਹੋ ਕੇ ਦਿਖਾਓ ਜੀ ਸਰ ਜੀ। ਇਹ ਕੜ੍ਹੀ ਜਿਹੜੀ ਹੈ, ਅਸੀਂ ਇਹਦਾ ਕੜ੍ਹੀ ਦੇ ਵਿੱਚ ਪਕੌੜੇ ਵੀ ਨੇ। ਤੇ ਬੇਟਾ ਜੀ, ਇਹ ਦਰਵਾਜ਼ਾ ਬੰਦ ਕਰ ਦਿਓ, ਅੰਕਲ ਦੀਆਂ ਬੜੀਆਂ ਆਵਾਜ਼ਾਂ ਆ ਰਹੀਆਂ ਜੇ। ਲਓ, ਇਹਨੂੰ ਅਸੀਂ, ਕਿਉਂਕਿ ਪਕੌੜੇ ਵੀ ਨੇ ਤੇ ਇਹਦੇ ਨਾਲ ਫਿਰ ਰੋਟੀ ਬਣਨੀ ਹੈ ਮਿੱਸੀ। ਮਿੱਸੀ ਰੋਟੀ ਕੜ੍ਹੀ ਵਾਲੀ ਬਹੁਤ ਟੇਸਟੀ ਬਣਦੀ ਹੈ। ਪਰ ਅਸੀਂ ਇਹਨੂੰ ਪਹਿਲਾਂ ਸਾਰੀ ਨੂੰ ਚੰਗੀ ਤਰ੍ਹਾਂ ਨਾਲ ਫੇਹ ਲਾਂਗੇ ਤਾਂ ਕਿ ਜਿਹੜਾ ਇਹਦੇ ਵਿੱਚ ਵਧੀਆ ਵਾਲਾ। ਹਾਂਜੀ, ਪਾਣੀ ਨਹੀਂ ਪਾ ਰਹੀ, ਪਾਣੀ ਬਿਲਕੁਲ ਨਹੀਂ ਪਾਵਾਂਗੀ ਅਜੇ, ਕੜ੍ਹੀ ਰੱਖੀ ਹੋਈ ਹੈ, ਲੋੜ ਪਏਗੀ ਪਾਵਾਂਗੀ। ਪਿਆਜ਼ ਪਿਊਜ਼ ਇਹਦੇ ਵਿੱਚ ਬਥੇਰਾ ਕੁਝ ਪਾਇਆ ਹੋਇਆ, ਫਿਰ ਵੀ ਜੇ ਮਿੱਸੀ ਰੋਟੀ 'ਚ ਪਿਆਜ਼ ਨਾ ਪਾਇਆ, ਧਨੀਆ ਨਾ ਪਾਇਆ ਤੇ ਸੁੱਕਾ ਧਨੀਆ ਨਾ ਪਾਇਆ, ਤੇ ਫਿਰ ਕਾਹਦੀ ਹੋਈ ਮਿੱਸੀ ਰੋਟੀ? ਫਿਰ ਨਹੀਂ ਮਿੱਸੀ ਰੋਟੀ ਬਣਦੀ। ਇਹ ਦੇਖੋ ਜੀ, ਇਹਦੇ ਵਿੱਚ ਅਸੀਂ ਇਹ ਚਚਰਿਆ ਹੋਇਆ, ਮਰੋੜਿਆ ਹੋਇਆ ਧਨੀਆ ਜਿਹੜਾ ਫਿਰ ਮਰੋੜ ਕੇ ਪਾ ਦਿੱਤਾ। ਫਿਰ ਅਸੀਂ ਇਹਦੇ 'ਚ ਪਾਵਾਂਗੇ ਮਿਰਚਾਂ। ਤੇ ਅੱਜ ਦਾ ਟਵਿਸਟ ਹੈ, ਅੱਜ ਦਾ ਟਵਿਸਟ ਇਹ ਵੇ ਕਿ ਮੇਰੇ ਕੋਲ ਇੱਕ ਆਲੂ ਪਿਆ ਹੋਇਆ ਸੀ, ਮੈਂ ਉਹ ਵੀ ਇਹਦੇ ਵਿੱਚ ਪਾਵਾਂਗੀ ਤਾਂ ਕਿ ਰੋਟੀ ਜਿਹੜੀ ਹੈ ਉਹ ਇੰਨੀ ਨਰਮ ਬਣੇਗੀ ਔਰ ਸਵਾਦ ਬਣੇਗੀ, ਖਾਂਦੇ ਯਾਦ ਰੱਖਣਗੇ। ਆਟਾ ਪਾ ਲਿਆ। ਆਟਾ ਜਿੰਨਾ ਤੁਹਾਨੂੰ, ਜਿੰਨਾ ਇਹਦੇ ਵਿੱਚ ਗੁੰਨਿਆ ਜਾ ਸਕੇਗਾ। ਹੁਣ ਇਹ ਜ਼ਰੂਰੀ ਨਹੀਂ ਹੈ, ਮੈਂ ਪਾਣੀ ਨਹੀਂ ਪਾਣਾ, ਤੇ ਇਸ ਕਰਕੇ ਆਟਾ ਜਿਹੜਾ ਹੈ ਉਹ ਜਿੰਨਾ, ਕੜ੍ਹੀ ਦੇ ਵਿੱਚ ਨਮਕ ਹੈਗਾ, ਪਰ ਅਸੀਂ ਨਮਕ ਫਿਰ ਵੀ ਪਾਵਾਂਗੇ ਥੋੜ੍ਹਾ ਜਿਹਾ। ਮਿੱਸੀ ਰੋਟੀ ਨਮਕ ਮਿਰਚ ਤੋਂ ਬਿਨਾਂ ਕਾਹਦੀ ਮਿੱਸੀ? ਫੇਰ ਪਾਵਾਂਗੇ ਅਸੀਂ ਭੁੰਨ ਜਰਾ ਗਰਮ ਮਸਾਲਾ, ਭੁੰਨਿਆ ਹੋਇਆ ਜੀਰਾ ਤੇ ਅਮਚੂਰ ਕੋਈ ਨਹੀਂ ਪਾਣਾ ਤੇ ਨਾ ਹੀ ਮੈਂ ਪਾਣੀ ਕਾਲੀ ਮਿਰਚ। ਬਸ ਪਾ ਲਿਆ ਜੋ ਕੁਝ ਪਾਣਾ ਸੀ। ਹੁਣ ਅਸੀਂ ਇਹਨੂੰ ਗੁੰਨਾਂਗੇ। ਪਾਣੀ ਭੁੱਲ ਗਈ ਸੀਗੀ, ਅਸੀਂ ਇਹਦੇ 'ਚ ਹਲਦੀ ਵੀ ਪਾ ਲਈ ਤੇ ਇਹਨੂੰ ਪਾਣੀ ਤੋਂ ਬਿਨਾਂ ਹੀ ਇਹਨੂੰ ਮਲ ਮਲ ਕੇ ਅਸੀਂ ਵਧੀਆ ਵਾਲਾ ਗੁੰਨ ਲੈਣਾ ਹੈ। ਇਹ ਰੋਟੀ ਅਸੀਂ ਅੱਜ ਲਗਾਣੀ ਹੈ ਤੰਦੂਰ ਵਿੱਚ। ਤੇ ਮਿੱਸੀ ਰੋਟੀ ਦੇਖੋ ਜੀ, ਪੇੜਾ ਲੈ ਲਓ, ਸੋਹਣਾ ਜਿਹਾ। ਇੱਕ ਦਿਨ ਮੈਨੂੰ ਕਿਸੇ ਨੇ ਕਿਹਾ, ਮੈਡਮ ਜੀ ਪੇੜਾ ਬਣਾਉਣਾ ਸਿਖਾਓ। ਪੇੜੇ ਨੂੰ ਆਟੇ ਨੂੰ ਲਓ, ਐਦਾਂ ਐਦਾਂ ਕਰਕੇ ਵਧੀਆ ਜਿਹਾ ਐਦਾਂ ਥੱਲਿਓ ਇਹ ਹੱਥ ਨਾਲ ਇੰਜ ਕਰੀ ਜਾਓ ਤੇ ਵਧੀਆ ਜਿਹੇ ਪੇੜੇ ਬਣ ਜਾਂਦੇ ਨੇ। ਪੇੜੇ ਅਸੀਂ ਕਰ ਲਏ ਨੇ ਤੇ ਹੁਣ ਇਹਨਾਂ ਨੂੰ ਅਸੀਂ ਵੇਲ ਲੈਣਾ ਵੇ। ਧੂੜਾ ਲਗਾ ਕੇ ਵੇਲ ਲਓ, ਵੈਸੇ ਘੀ ਲਗਾ ਕੇ ਵੇਲ ਸਕਦੇ ਹੋ, ਪਰ ਧੂੜਾ ਆਸਾਨ ਹੁੰਦਾ ਧੂੜਾ ਲਗਾ ਕੇ ਵੇਲਣਾ। ਇਹਨੂੰ ਥੋੜਾ ਜਿਹਾ, ਜਿੰਨੀ ਰੋਟੀ ਆਪਾਂ ਬਣਾਉਂਦੇ ਆ ਉਸ ਤੋਂ ਥੋੜਾ ਜਿਹਾ ਮੋਟਾ ਤੇ ਚਾਰਾਂ ਰੋਟੀਆਂ ਨੂੰ ਕਰ ਲਾਂਗੇ। ਇਹ ਤੰਦੂਰ ਜੀ ਸਾਡੇ ਕੋਲ ਬਹੁਤ ਪੁਰਾਣਾ ਹੈ ਤੇ ਪਰ ਇਹ ਕਿਸੇ ਵੀ ਕਰੋਕਰੀ ਸ਼ਾਪ ਤੋਂ ਮਿਲ ਜਾਂਦਾ ਹੈ, ਬ੍ਰਾਂਡ ਇਹਦਾ ਕੋਈ ਨਹੀਂ ਹੈ ਤੇ ਇਹ ਤੁਸੀਂ ਮੰਗੋ ਵੀ ਗੈਸ ਵਾਲਾ ਤੰਦੂਰ ਮਿਲ ਜਾਏਗਾ, ਪਹਿਲੀ ਗੱਲ। ਦੂਜੀ ਗੱਲ, ਇਹ ਕਦੀ ਵੀ ਗਲਾਸ ਵਾਲਾ ਜੇ ਤੁਹਾਡੇ ਕੋਲ ਚੁੱਲ੍ਹਾ ਹੈ ਫਿਰ ਇਸ ਤੰਦੂਰ ਨੂੰ ਵਰਤਣਾ ਤੁਹਾਨੂੰ ਥੋੜਾ ਜਿਹਾ ਔਖਾ ਹੋ ਜਾਂਦਾ, ਗਲਾਸ ਟੁੱਟ ਜਾਂਦਾ, ਫਿਰ ਬਿਲਕੁਲ ਨਹੀਂ ਵਰਤਣਾ ਚਾਹੀਦਾ। ਤੇ ਇਹ ਜਿਹੜਾ ਤੰਦੂਰ ਹੈ ਇਹਨੂੰ ਅਸੀਂ ਐਦਾਂ ਕਰ ਲਿਆ ਤੇ ਆਹਿਸਤਾ ਕਰ ਲਿਆ ਇੱਕ ਵਾਰੀ, ਤੇ ਰੋਟੀਆਂ ਅਸੀਂ ਜਿਹੜੀਆਂ ਵੇਲ ਕੇ ਰੱਖੀਆਂ ਹੋਈਆਂ ਨੇ, ਦੇਖੋ ਬਹੁਤ ਪਿਆਰ ਨਾਲ, ਹੱਥ ਨਹੀਂ ਸੜਦਾ, ਕੁਝ ਵੀ ਨਹੀਂ, ਇੱਥੇ ਲਗਾਈ ਔਰ ਰੋਟੀ ਜਿਹੜੀ ਹੈ ਨਾਲ ਚਿਪਕ ਗਈ, ਠੀਕ ਹੈ। ਇਸ ਤੋਂ ਬਾਅਦ ਨੈਕਸਟ ਨੈਕਸਟ ਅਸੀਂ ਅਸੀਂ ਚਾਰ ਪੇੜੇ ਕੀਤੇ ਸੀ, ਚਾਰ ਰੋਟੀਆਂ ਵੇਲੀਆਂ ਸੀ ਔਰ ਨੈਕਸਟ ਅਸੀਂ ਇਦਾਂ ਹੀ ਪਾਣੀ ਲਗਾ ਕੇ, ਹੱਥ ਨੂੰ ਪਾਣੀ ਲਗਾਉਣਾ ਹੈ, ਹੱਥ ਨੂੰ ਦੇਖੋ ਪਾਣੀ ਲਾਇਆ ਹੋਇਆ ਵੇ, ਪਾਣੀ ਲਗਾਉਣਾ ਹੈ ਤੇ ਵਾਰੋ ਵਾਰੀ। ਇਹਦਾ ਤੰਦੂਰ ਦਾ ਇੱਕੋ ਹੀ ਫਾਇਦਾ ਹੈ ਕਿ ਦੇਖੋ ਇੱਕੋ ਵਾਰੀ 'ਚ ਤਿੰਨ ਚਾਰ ਰੋਟੀਆਂ, ਪੰਜ ਰੋਟੀਆਂ ਬਣ ਜਾਂਦੀਆਂ ਅਕੋਰਡਿੰਗ ਟੂ ਜਿਹੜਾ ਸਾਈਜ਼ ਹੈ। ਤੇ ਆਪਾਂ ਨੂੰ ਲੱਗ ਗਈਆਂ ਨੇ, ਇਹਨੂੰ ਮੁੱਦਾ ਲਾ ਦੇਣਾ, ਗੈਸ ਤੇਜ਼ ਕਰਕੇ ਇਹਨੂੰ ਅਸੀਂ ਪਕਾਵਾਂਗੇ। ਅਸੀਂ ਸਾਰੀਆਂ ਰੋਟੀਆਂ ਨੂੰ ਇਦਾਂ ਸੇਕ ਲਾਂਗੇ। ਦੇਖੋ ਰਾੜ ਲਓ ਚੰਗੀ ਤਰ੍ਹਾਂ। ਤੰਦੂਰ ਦੀ ਰੋਟੀ ਦਾ ਇੱਕੋ ਹੀ ਮਤਲਬ ਹੈ ਕਿ ਵਧੀਆ ਰੜ ਜਾਏ। ਬਲਜੀਤ, ਤੁਹਾਡੇ ਮਨਪਸੰਦ ਦੀਆਂ।